ਤਰਨਤਾਰਨ ਦੇ ਚੋਣ ਨਤੀਜਿਆਂ ਦੀ 8ਵੇਂ ਰਾਉਂਡ ਤੋਂ ਬਾਅਦ ਵੱਡੀ ਤੇ ਅਹਿਮ ਅਪਡੇਟ। ਆਮ ਆਦਮੀ ਪਾਰਟੀ ਕਿੰਨੀਆਂ ਵੋਟਾਂ ਲੈ ਕੇ ਅੱਗੇ ਹੈ, ਕਿੰਨੀਆਂ ਵੋਟਾਂ ਦੀ ਲੀਡ ਬਣਾ ਚੁੱਕੀ ਹੈ, ਅਕਾਲੀ ਦਲ ਪਿਛੜਦਾ ਜਾ ਰਿਹਾ ਹੈ, ਇਹਦੇ ਬਾਰੇ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਦੇ ਹਾਂ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। 8ਵੇਂ ਰਾਉਂਡ ਦੀ ਗਿਣਤੀ ਤੋਂ ਬਾਅਦ ਤਰਨਤਾਰਨ ਜਿਮਨੀ ਚੋਣ ਦੇ ਨਤੀਜੇ ਵੱਡੇ ਉਲਟਫੇਰ ਵੱਲ ਨੇ। ਆਮ ਆਦਮੀ ਪਾਰਟੀ ਇੱਕ ਚੰਗੀ ਲੀਡ ਬਣਾਉਂਦੀ ਹੋਈ ਨਜ਼ਰ ਆ ਰਹੀ ਹੈ। ਲਗਭਗ 3600 ਤੋਂ ਵੱਧ ਵੋਟਾਂ, 3668 ਵੋਟਾਂ ਦੀ ਲੀਡ ਆਮ ਆਦਮੀ ਪਾਰਟੀ ਬਣਾ ਚੁੱਕੀ ਹੈ। ਪੂਰਾ ਨਤੀਜਾ ਕੀ ਕਹਿੰਦਾ ਹੈ, ਕਿਹਨੂੰ ਕਿੰਨੀਆਂ ਵੋਟਾਂ ਮਿਲੀਆਂ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੇ ਮਨਦੀਪ ਸਿੰਘ ਚੌਥੇ ਤੋਂ ਤੀਜੇ ਨੰਬਰ ਤੇ ਖਿਸਕ ਆਏ ਨੇ, ਕਾਂਗਰਸ ਚੌਥੇ ਨੰਬਰ ਤੇ ਚਲੇ ਗਈ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਹੁਣ ਤੱਕ ਦਾ ਜਿਹੜਾ ਡਾਟਾ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਉਪਲਬਧ ਹੈ, ਜਿਹੜਾ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਨੇ ਦੱਸਿਆ, ਉਹਦੇ ਵਿੱਚ 16 ਦੇ ਵਿੱਚੋਂ 8 ਰਾਉਂਡ ਗਿਣੇ ਜਾ ਚੁੱਕੇ ਨੇ। ਕਹਿ ਲਈਏ ਕਿ ਅੱਧੀਆਂ ਵੋਟਾਂ ਗਿਣੀਆਂ ਜਾ ਚੁੱਕੀਆਂ ਨੇ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ 20,454 ਵੋਟਾਂ ਲੈ ਕੇ ਸਭ ਤੋਂ ਅੱਗੇ ਨੇ। ਉਹਨਾਂ ਨੇ 3668 ਵੋਟਾਂ ਦੀ ਲੀਡ ਬਣਾਈ ਹੈ। ਸ਼੍ਰੋਮਣੀ ਅਕਾਲੀ ਦਲ ਤੋਂ ਸੁਖਵਿੰਦਰ ਕੌਰ ਰੰਧਾਵਾ ਜਿਹੜੇ ਹੈ, ਉਹ 16,786 ਵੋਟਾਂ ਨੇਗੀਆਂ ਲੈ ਕੇ ਦੂਜੇ ਨੰਬਰ ਤੇ ਨੇ। ਤੇ ਮਨਦੀਪ ਸਿੰਘ ਜਿਹੜੇ ਲਗਾਤਾਰ ਸਵੇਰ ਤੋਂ ਚੌਥੇ ਨੰਬਰ ਤੇ ਟਰੋਲ ਕਰ ਰਹੇ ਸੀਗੇ, ਚੱਲ ਰਹੇ ਸੀਗੇ, ਉਹ ਜਿਹੜੇ ਹੈ ਉਹ ਮਨਦੀਪ ਸਿੰਘ ਖਾਲਸਾ 9162 ਵੋਟਾਂ ਲੈ ਕੇ ਤੀਜੇ ਨੰਬਰ ਤੇ ਆ ਗਏ ਨੇ। ਕਾਂਗਰਸ ਦੇ ਉਮੀਦਵਾਰ ਕਰਨਵੀਰ ਬੁਰਜ ਜਿਹੜੇ ਹੈ, ਉਹ 8760 ਵੋਟਾਂ ਲੈ ਕੇ ਤੀਜੇ ਨੰਬਰ ਤੇ, ਚੌਥੇ ਨੰਬਰ ਤੇ ਖਿਸਕ ਚੁੱਕੇ ਨੇ। ਮਨਦੀਪ ਸਿੰਘ ਆਪਣੀਆਂ ਵੋਟਾਂ 'ਚ ਵਾਧਾ ਕਰਦਾ ਨਜ਼ਰ ਆ ਰਹੇ ਨੇ। ਤੇ ਕੁੱਲ ਮਿਲਾ ਕੇ ਇਹ ਨਤੀਜੇ ਨੇ 8ਵੇਂ ਰਾਉਂਡ ਤੱਕ ਦੇ। ਅਗਲੇ ਰਾਉਂਡਾਂ ਦੀ ਵੀ ਤੁਹਾਨੂੰ ਇਸੇ ਤਰ੍ਹਾਂ ਨਾਲ ਜਾਣਕਾਰੀ ਦਿੰਦੇ ਰਹਾਂਗੇ।